ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਹਰ ਵਾਰ ਕੋਈ ਨਾ ਕੋਈ ਛੋਟੇ ਫਾਰਮਰ ਜਾਂ ਵੱਡੇ ਫਾਰਮਰ ਨਾਲ ਵੀਡੀਓ ਆਪਾਂ ਕਰਦੇ ਰਹਿੰਦੇ ਤਾਂ ਕਿ ਤੁਹਾਨੂੰ ਨੌਲੇਜ ਆ ਸਕੇ, ਨਾਲ ਕੁਝ ਦੱਸ ਸਕੇ, ਨਾਲ ਥੋੜਾ ਜਿਹਾ ਸ਼ੈੱਡ ਬਾਰੇ ਜਾਣਕਾਰੀ ਦੇ ਦੇਈਏ। ਅੱਜ ਜਿਹੜੇ ਸ਼ੈੱਡ ਦੇ ਬਾਰੇ ਤੁਹਾਨੂੰ ਦਿਖਾਉਣ ਲਿਆਇਆਗਾ, ਇਹ ਵੀਰ ਦਾ ਪਿਛਲੇ ਸਾਲ ਹੀ ਹਜੇ ਕੰਮ ਸ਼ੁਰੂ ਕੀਤਾ ਹੈਗਾ। ਪਿੰਡ ਨੱਥਲ ਵਾਲਾ, ਜ਼ਿਲ੍ਹਾ ਫਰੀਦਕੋਟ। ਜਦੋਂ ਆਪਾਂ ਫਰੀਦਕੋਟ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਦੋ ਕਿਲੋਮੀਟਰ ਇਹ ਜਿਹੜਾ ਹੈਗਾ ਸਾਈਡ ਤੇ ਪਿੰਡ ਪੈਂਦਾ ਹੈਗਾ। ਆਜੋ ਆਪਾਂ ਵੀਰ ਨਾਲ ਗੱਲ ਕਰਦੇ ਹਾਂ, ਤੁਹਾਨੂੰ ਇਹਦੇ ਡਾਇਮੈਂਸ਼ਨਾਂ ਬਾਰੇ ਦੱਸਦੇ ਹਾਂ ਵੀ ਕਿੰਨੇ ਪਸ਼ੂ ਆ ਜਾਂਦੇ, ਕਿੰਨੀ ਇਹ ਜਗ੍ਹਾ ਹੈਗੀ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਨਾਮ ਦੱਸ ਦਿਓ ਜੀ ਆਪਣਾ।
ਨਾਮ ਅਮਰਜੀਤ ਸਿੰਘ।
ਅੱਛਾ ਵੀਰ ਜੀ, ਮੈਨੂੰ ਇਹ ਦੱਸੋ ਵੀ ਆਪਾਂ ਜਿਹੜਾ ਸ਼ੈੱਡ ਆ ਕਦੋਂ ਪਾਇਆ ਇਹ?
ਇਹ ਆਪਾਂ ਪਿਛਲੇ ਸਾਲ ਪਾਇਆ।
ਪਿਛਲੇ ਸਾਲ ਪਾਇਆ ਹੈਗਾ।
ਹਾਂਜੀ।
ਤੇ ਜਿਹੜੇ ਇਹ ਪਸ਼ੂ ਆ ਆਪਾਂ ਜਿਹੜੇ ਇਹ ਆ, ਇਹ ਆਪਣੇ ਸਾਰੇ ਘਰ ਦੇ ਆ ਜਾਂ ਇਹਦੇ ਚੋਂ ਖਰੀਦੇ ਵੀ ਆ?
ਆਪਾਂ ਇਹਦੇ ਚੋਂ ਇੱਕ ਗਾਂ ਲਈ ਸੀ, ਬਾਕੀ ਸਾਰੀ ਆਪਦੀ ਬਰੀਡ ਤਿਆਰ ਕੀਤੀ ਆ। ਕੁਛ ਵੱਛੀਆਂ ਮੁੱਲ ਲਈਆਂ ਸੀ, ਗਾਂ ਕੋਈ ਨਹੀਂ ਲਈ।
ਗਾਂ ਕੋਈ ਨਹੀਂ, ਇੱਕ ਹੀ ਖਰੀਦੀ ਸੀ, ਬਾਕੀ ਸਾਰੀ ਉਹਨਾਂ ਤੋਂ ਹੀ ਤਿਆਰ ਕੀਤੀ ਹੈ।
ਹਾਂਜੀ। ਹਾਂਜੀ, ਉਹਨਾਂ ਤੋਂ ਤਿਆਰ ਕੀਤੀਆਂ।
ਉਦੋਂ ਬਾਅਦ ਯਾਨੀ ਕਿ ਫਿਰ ਇਹ ਸ਼ੈੱਡ ਪਾਇਆਗਾ, ਯਾਨੀ ਕਿ ਗਾਵਾਂ ਪਹਿਲਾਂ ਆਪਾਂ ਸ਼ੁਰੂ ਕਰਤਾ ਹੀ ਕੰਮ।
ਹਾਂਜੀ, ਗਾਂ ਗਾਵਾਂ ਆਪਾਂ ਕੁਛ ਟਾਈਮ ਉਸ ਸ਼ੈੱਡ 'ਚ ਰੱਖੀਆਂ ਸੀ।
ਠੀਕ ਆ, ਉਧਰ ਜਿੱਥੇ ਹੁਣ ਮੱਝਾਂ ਨੇ ਉਹ ਸ਼ੈੱਡ 'ਚ ਰੱਖ ਲਿਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇਹ ਸ਼ੈੱਡ ਜਿਹੜਾ ਹੈਗਾ, ਇਹਦੀ ਲੰਬਾਈ ਚੌੜਾਈ ਕੀ ਹੈ ਜੀ?
ਇਹਦੀ ਲੰਬਾਈ ਪੰਜਾਹ ਫੁੱਟ ਆ ਜੀ, ਚੌੜਾਈ ਹੈਗੀ ਆ ਅਠਾਈ ਫੁੱਟ, ਜਿਹਦੇ ਵਿੱਚ ਅੱਠ ਫੁੱਟ ਦੇ ਵਿੱਚ ਆਪਣੇ ਮਗਰ ਕਿਊਬੀਕਲ ਲੱਗੇ ਹੋਏ ਨੇ।
ਠੀਕ ਹੈ। ਅਠਾਈ ਫੁੱਟ। ਠੀਕ ਆ, ਅੱਠ ਫੁੱਟ ਕਿਊਬੀਕਲ ਨੂੰ ਜਗ੍ਹਾ ਛੱਡੀ ਹੋਈ ਹੈ।
ਦਸ ਫੁੱਟ ਆਪਣੀ ਪੱਕੀ ਜਗ੍ਹਾ ਆ ਗਈ ਜਿੱਥੇ ਗਾਵਾਂ ਖੜਦੀਆਂ ਨੇ।
ਫਰਸ਼ ਜਿਹੜੀ ਲੱਗੀ ਹੋਈ ਹੈ।
ਹਾਂਜੀ, ਤੇ ਦਸ ਫੁੱਟ ਦੇ ਵਿੱਚ ਆਪਣੀ ਖੁਰਲੀ ਆ ਜਿਹੜੀ ਆਪਣਾ ਸਾਰਾ ਸੈਟਅਪ ਪਿਆ ਹੋਇਆ।
ਦਸ ਫੁੱਟ ਦੇ ਵਿੱਚ ਇਹ ਖੁਰਨੀ ਹੈਗੀ, ਜਿਹਦੇ ਵਿੱਚ ਟੋਕਾ ਵੀ ਆ, ਜਨਰੇਟਰ ਵੀ ਆ, ਦੁੱਧ ਵਾਲੀ ਮਸ਼ੀਨ ਵੀ ਆ, ਇੱਧਰ ਪਾਣੀ ਵਾਲੀ ਮੋਟਰ ਵੀ ਆ, ਸਾਰਾ ਕੁਝ ਜਿਹੜਾ ਹੈਗਾ ਇਹ ਜਿਹੜੀ ਹੈਗੀ ਖੁਰਲੀ ਦੇ ਵਿੱਚ ਹੀ ਆ ਜਾਂਦਾ। ਜਿਹੜਾ ਆਪਾਂ ਗੱਲ ਕਰਦੇ ਸ਼ੈੱਡ ਪਾਉਣੇ ਆ, ਜੇ ਉਹਨੂੰ ਖੁਰਨੀ ਨੂੰ ਵੱਡਾ ਰੱਖਦੇ ਆ ਤਾਂ ਖੁਰਨੀ ਦੇ ਵਿੱਚ ਜਿਹੜਾ ਸਾਰਾ ਸਿਸਟਮ ਵਿੱਚ ਹੀ ਆ ਜਾਂਦਾ। ਜਿਵੇਂ ਇੱਧਰ ਅਚਾਰ ਆ, ਤੂੜੀ ਆ, ਇੱਧਰ ਵੀ ਪਈ ਰਹਿੰਦੀ ਆ, ਜਦੋਂ ਜੀ ਕਰੂਗਾ ਚੱਕ ਕੇ ਇਹਨਾਂ ਨੂੰ ਅੱਗੇ ਕਰਕੇ ਆਪਾਂ ਪਾ ਸਕਦੇ ਆ। ਅੱਛਾ ਵੀਰੇ, ਜਿਵੇਂ ਤੁਸੀਂ ਪਹਿਲਾਂ ਵੀ ਪਸ਼ੂ ਸ਼ੈੱਡ ਤੋਂ ਪਹਿਲਾਂ ਵੀ ਰੱਖਦੇ ਸੀ, ਮਗਰੋਂ ਤੁਸੀਂ ਸ਼ੈੱਡ ਪਾ ਲਿਆਗਾ, ਕੀ ਫਰਕ ਲੱਗਾ ਸ਼ੈੱਡ ਦਾ ਤੇ ਬਿਨਾਂ ਸ਼ੈੱਡ ਤੋਂ ਪਸ਼ੂ ਸਾਂਭਣ 'ਚ?
ਹਾਂਜੀ, ਮੈਨੇਜਮੈਂਟ ਦਾ ਬਹੁਤ ਜ਼ਿਆਦਾ ਫਰਕ ਆ।
ਅੱਛਾ,
ਮੰਨ ਲਓ ਜਦੋਂ ਆਪਣੇ ਕੋਲੇ ਮੈਨੇਜਮੈਂਟ ਸਹੀ ਨਹੀਂ, ਆਪਾਂ ਸਹੀ ਦੁੱਧ ਨਹੀਂ ਲੈ, ਲੈ ਸਕਦੇ ਹੈਗੇ।
ਠੀਕ ਹੈ,
ਠੀਕ ਆ, ਪਿਛਲੇ ਸਾਲ ਆਪਣੇ ਕੋਲੇ ਮੈਨੇਜਮੈਂਟ ਨਹੀਂ ਸਹੀ ਸੀ ਤੇ ਆਪਣੀਆਂ ਗਾਵਾਂ ਨੂੰ ਕਈਆਂ ਨੂੰ ਮਸਟੇਟਸ ਹੋ ਗਈ, ਜਿਸ ਦੇ ਕਾਰਨ ਸਾਈਡ ਵੀ ਘਟ ਗਈ।
ਠੀਕ ਹੈ, ਘਟ ਗਈ। ਠੀਕ ਹੈ,
ਹਾਂਜੀ, ਤੇ ਜੇ ਆਪਣੇ ਕੋਲੇ ਮੈਨੇਜਮੈਂਟ ਵਧੀਆ ਤੇ ਆਪਾਂ ਵਧੀਆ ਪ੍ਰਬੰਧ ਆ ਤੇ ਆ ਬਿਮਾਰੀ ਆਉਣ ਦੇ ਘੱਟ ਚਾਂਸ ਆ, ਫਿਰ ਕੰਮ ਬਹੁਤ ਸੌਖਾ ਹੋ ਜਾਂਦਾ।
ਠੀਕ ਹੈ, ਸੌਖਾ ਹੋ ਜਾਂਦਾ ਹੈਗਾ,
ਮੰਨ ਲਓ ਆਪਾਂ ਇੱਥੋਂ ਚੱਕ ਕੇ ਅਚਾਰ ਪਾ ਦੇਣਾ, ਸਾਰਾ ਕੁਝ ਆਪਾਂ ਇੱਥੋਂ ਹੀ ਕਰ ਦੇਣਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾਗਾ, ਬੰਦਾ ਅੱਕਦਾ ਨਹੀਂਗਾ। ਮੇਨ ਪ੍ਰੋਬਲਮ।
ਯਾਨੀ ਕਿ ਕੰਮ ਘਟ ਜਾਂਦਾ ਹੈਗਾ, ਪਸ਼ੂਆਂ 'ਚ ਧਿਆਨ ਵੱਧ ਦਿੰਦਾ ਹੈਗਾ, ਮੈਨੇਜਮੈਂਟ ਸਹੀ ਹੋ ਜਾਂਦੀ ਉਹਦੀ ਤੇ ਪਸ਼ੂਆਂ 'ਚ ਬਿਮਾਰੀ ਘੱਟ ਆਉਂਦੀ ਆ,
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਸਾਰਾ ਕੰਮ ਆਪਾਂ ਆਪ ਕਰਦੇ ਹਾਂ, ਲੇਬਰ ਤੇ ਕੋਈ ਕੰਮ ਨਹੀਂ ਹੈਗਾ।
ਲੇਬਰ ਤੇ ਕੋਈ ਨਹੀਂ।
ਹਾਂਜੀ,
ਤੇ ਟੋਟਲ ਕਿੰਨੇ ਐਨੀਮਲ ਇਹ ਸ਼ੈੱਡ ਦੇ ਵਿੱਚ ਹੁਣ ਆਪਣੇ?
ਇਸ ਟਾਈਮ ਆਪਣੇ ਕੋਲੇ ਛੋਟੀ ਬੱਚੀਆਂ ਦੇ ਪਾ ਕੇ ਬਾਰਾਂ ਬਾਰਾਂ ਦੇ ਲਗਭਗ ਨਗ ਨੇ।
ਬਾਰਾਂ ਨਗ ਯਾਨੀ ਕਿ ਇਹਦੇ ਵਿੱਚ ਹਜੇ ਹੈਗੇ ਨੇ
ਹਾਂਜੀ, ਪੰਦਰਾਂ ਸੋਲਾਂ ਨਗ ਆ ਸਕਦੇ ਆ ਇਹਦੇ ਚ ਜੀ।
ਪੰਦਰਾਂ ਸੋਲਾਂ ਨਗ। ਕਿੰਨੇ ਕਿਊਬੀਕਲ ਲੱਗੇ ਆਪਣੇ ਪੰਜਾਹ ਫੁੱਟ ਦੇ ਵਿੱਚ?
ਆਪਣੇ ਬਾਰਾਂ ਕਿਊਬੀਕਲ ਲੱਗੇ ਹੋਏ ਨੇ ਮਗਰ, ਜਿਹੜੇ ਜੇ ਬਾਰਾਂ ਉੱਪਰ ਕੱਚੇ ਤੇ ਬੈਠ ਸਕਦੇ, ਕੋਈ ਤਿੰਨ ਚਾਰ ਹੇਠਾਂ ਪੱਕੇ ਤੇ।
ਠੀਕ ਹੈ, ਜਿਹੜੇ ਛੋਟੇ ਬੱਚੇ ਉਹ ਬਾਹਰ ਬੈਠ ਸਕਦੇ ਆ।
ਹਾਂਜੀ,
ਅੱਛਾ, ਜਿਹੜੀ ਕਿਊਬੀਕਲ ਤੋਂ ਦੂਜੇ ਕਿਊਬੀਕਲ ਤੱਕ ਦਾ ਕਿੰਨੇ ਫੁੱਟ ਦੀ ਚੜਾਈ ਹੈ?
ਇਹ ਚਾਰ ਫੁੱਟ ਦੀ ਹੈ ਜੀ।
ਚਾਰ ਫੁੱਟ ਦੀ। ਇਹਦੇ ਵਿੱਚ ਜਿਹੜੇ ਛੋਟੀਆਂ ਜਿਹੜੇ ਪਸ਼ੂ ਆ ਜਾਂ ਛੋਟੇ ਥੋੜੇ ਵਿੱਥ ਚ ਆ ਜਾਂਦੀਆਂ ਗਾਵਾਂ, ਉਹ ਸਹੀ ਬੈਠਦੀਆਂ ਘੁੰਮਦੀਆਂ?
ਹਾਂਜੀ, ਉਹ ਘੁੰਮ ਘੁੰਮਦੀਆਂ ਨੇ ਉਹ ਵਾਲੀਆਂ ਘੁੰਮ।
ਜਾਣੀ ਕਿ ਤੁਹਾਡੇ ਹਿਸਾਬ ਨਾਲ ਇਹਨੂੰ ਥੋੜੀ ਛੋਟਾ ਕੀਤਾ ਜਾ ਸਕਦਾ,
ਹਾਂਜੀ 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 ਇਹ ਪੌਣੇ ਚਾਰ ਤੇ ਵੀ ਲੱਗ ਕੇ ਆਪਾਂ ਨੂੰ ਕੰਮ ਦੇ ਸਕਦਾ, ਨਾਲੇ ਤਾਂ ਆਪਣੀ ਸਪੇਸ ਵੱਧ ਸਕਦੀ ਹੈ।
ਸਪੇਸ ਵੱਧਦੀ ਹੈ, ਇੱਕ ਪਸ਼ੂ ਹੋਰ ਬੈਠ ਜੂਗਾ ਆਪਣਾ।
ਹਾਂਜੀ ਹਾਂਜੀ ਹਾਂਜੀ
ਤੇ ਨਾਲੇ ਜਿਹੜੀਆਂ ਛੋਟੀਆਂ ਗਾਵਾਂ ਜਿਵੇਂ ਇਹ ਆਪਾਂ ਵੇਖਦੇ ਆ ਜਰਸੀ ਦੇ ਵਿੱਚ ਆ ਗਈਆਂ, ਇਹ ਵਿੱਚ ਘੁੰਮਦੀਆਂ, ਫਿਰ ਜੇ ਥੋੜੀ ਘੱਟ ਕਰ ਦਾਂਗੇ ਯਾਨੀ ਕਿ ਇਹ ਵਿੱਚ ਘੁੰਮਦੀਆਂ ਨਹੀਂ ਗਾ। ਅੱਛਾ, ਹੋਰ ਬਾਕੀ ਜਿਹੜੀ ਆਪਣੀ ਇਹ ਤੁਸੀਂ ਫਰਸ਼ ਆ, ਇਹ ਇਹ ਦਸ ਫੁੱਟ ਆਪਣੀ,
ਹਾਂਜੀ, ਫਰਸ਼ ਦਸ ਫੁੱਟ ਆ ਜੀ।
ਤੇ ਜੇ ਮੰਨ ਕੇ ਚਲੋ ਆਪਾਂ ਕੱਲ ਨੂੰ ਕੋਈ ਸਕ੍ਰੈਪਰ ਵਗੈਰਾ ਲਾਉਣਾ, ਇਹ ਚ ਲੱਗ ਜੂਗਾ?
ਲੱਗ ਸਕਦਾ ਆਪਾਂ ਮੰਨ ਲਓ, ਪਰ ਫਿਲਹਾਲ ਆਪਾਂ ਇਹਦੇ ਇਹ ਚ ਸਕ੍ਰੈਪਰ ਨਹੀਂ, ਜੇ ਆਪਾਂ ਸਕ੍ਰੈਪਰ ਲਾਵਾਂਗੇ ਫਿਰ ਵੱਡੇ ਲੈਵਲ ਤੇ ਕੰਮ ਬਾਹਰ ਖੇਤ ਕਰਾਂਗੇ।
ਠੀਕ ਆ, ਹਜੇ ਕਿਹੜਾ ਇਹ ਆਪਦੇ ਵਾਸਤੇ ਮੈਨੂਅਲ ਜਿੰਨਾ ਕੁ ਆਪਾਂ ਕੰਮ ਕਰ ਸਕਦੇ ਉਹਦੇ ਲਈ ਬਣਾਇਆ ਹੈਗਾ।
ਹਾਂਜੀ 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 ਜੀ।
ਠੀਕ ਹੈ, ਵੀ ਜਿਵੇਂ ਉੱਤੇ ਤੁਸੀਂ ਸ਼ੀਟ ਵੀ ਜਿਹੜੀ ਹੈਗੀ ਆ ਪਹਿਲਾਂ 'ਚ ਹੀ ਲਾਤੀ ਆ ਆਪਾਂ, ਬਬਲ ਸ਼ੀਟ ਨਹੀਂ ਤਾਂ ਨਾਰਮਲੀ ਸ਼ੈੱਡਾਂ ਦੇ ਵਿੱਚ ਕੋਈ ਲਾਉਂਦਾ ਨਹੀਂ, ਤੁਸੀਂ ਸਟਾਰਟਿੰਗ ਦੇ ਵਿੱਚ ਹੀ ਲਾਤੀ ਹੈ, ਲੱਗੀ ਵੀ ਸੋਹਣੀ ਲੱਗਦੀ ਸ਼ੈੱਡ 'ਚ।
ਬਬਲ ਸ਼ੀਟ ਪਾਈ। ਹਾਂਜੀ,
ਅੱਛਾ, ਇਹਦੇ ਨਾਲ ਕਿੰਨਾ ਕੁ ਖਰਚਾ ਵਧਿਆ ਬਬਲ ਸ਼ੀਟ ਦਾ?
ਬਬਲ ਸ਼ੀਟ ਦਾ ਉਸ ਟਾਈਮ ਬਬਲ ਸ਼ੀਟ ਬਾਰਾਂ ਕੁ ਰੁਪਏ ਸਕੁਅਰ ਫੁੱਟ ਸੀ, ਹੁਣ ਤਾਂ ਘਟ ਗਈ।
ਹੁਣ ਤਾਂ ਅੱਠ ਕੁ ਰੁਪਏ ਤੇ ਆ ਗਈ ਹੈ।
ਹਾਂਜੀ, ਅੱਠ ਨੌ ਰੁਪਏ ਮਿਲ ਜਾਂਦੀ ਆ।
ਹਾਂ,
ਉਹਦੇ ਨਾਲ ਆਪਣਾ ਪੱਚੀ ਛੱਬੀ ਹਜ਼ਾਰ ਰੁਪਈਆ ਖਰਚਾ ਵੱਧ ਗਿਆ ਇਸ ਸ਼ੈੱਡ ਦਾ।
ਪੱਚੀ ਛੱਬੀ ਹਜ਼ਾਰ ਵੱਧ ਗਿਆ, ਪਰ ਉਹਦੇ ਨਾਲ ਟੈਂਪਰੇਚਰ ਦਾ ਫਰਕ ਬਹੁਤ ਰਿਹਾ ਹੋਊ ਐਤਕੀ ਗਰਮੀ ਤੁਹਾਨੂੰ ਮਹਿਸੂਸ ਹੋਇਆ ਚਾਦਰਾਂ ਦਾ, ਵੀ ਜਿਵੇਂ ਉਹ ਪਸ਼ੂਆਂ ਦੇ ਉਧਰ ਮੱਝਾਂ ਥੱਲੇ ਚਾਦਰਾਂ, ਉੱਥੇ ਟੈਂਪਰੇਚਰ ਜ਼ਿਆਦਾ ਹੋਊਗਾ, ਇੱਥੇ ਟੈਂਪਰੇਚਰ ਘੱਟ ਲੱਗਦਾ ਹੋਊਗਾ।
ਹਾਂਜੀ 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 ਹਾਂਜੀ।
ਯਾਨੀ ਕਿ ਵੀ ਜਿਹੜਾ ਉਹ ਪੱਚੀ ਛੱਬੀ ਹਜ਼ਾਰ ਰੁਪਏ ਲੱਗਿਆ ਹੈਗਾ ਕੋਈ ਵੀ ਕੋਈ ਮਹਿਸੂਸ ਨਹੀਂ ਹੁੰਦਾ ਹੈਗਾ।
ਕੋਈ ਆਪਾਂ ਨੂੰ ਦੁਖਦਾ ਨਹੀਂਗਾ, ਕੋਈ ਆਪਾਂ ਮੰਨ ਲਓ ਫਾਲਤੂ ਨਹੀਂ ਲਾਇਆ ਗਾ।
ਬਿਲਕੁਲ
ਠੀਕ ਆ, ਮੰਨ ਲਓ ਪੂਰਾ ਜਾਇਜ਼ ਆਪਾਂ ਨੂੰ ਉਹਦਾ ਬੈਨੀਫਿਟ ਆ।
ਬੈਨੀਫਿਟ ਵੀ ਹੈ, ਤਾਂ ਹੀ ਆਪਾਂ ਜਿਹੜੇ ਹੈਗੇ ਦੁਪਹਿਰੇ ਦੋ ਵਜੇ ਵੀਡੀਓ ਬਣਾ ਰਹੇ ਆ, ਪਰ ਜੇ ਤੁਸੀਂ ਦੇਖੋਗੇ ਕੋਈ ਵੀ ਪਸ਼ੂ ਤੁਹਾਨੂੰ ਜਿਹੜਾ ਹੈਗਾ ਹੌਂਕਦਾ ਨਹੀਂ ਮਿਲਦਾ। ਚਲੋ ਨਾਲ ਜਿਹੜੇ ਸਪ੍ਰਿੰਕਲਰ ਵੀ ਵਿੱਚ ਵਿੱਚ ਟਾਈਮਰ ਲੱਗਾ ਹੋਇਆ ਚੱਲਦੇ ਆ, ਪਰ ਜੇ ਸ਼ੈੱਡ ਦੇ ਵਿੱਚ ਪਸ਼ੂ ਖੁੱਲੇ ਆ, ਹਵਾ ਦੀ ਕ੍ਰੋਸਿੰਗ ਆ, ਇਹ ਸਪ੍ਰਿੰਕਲਰ ਵੀ ਆਪਾਂ ਤਾਂ ਹੀ ਲਾ ਸਕਦੇ ਜੇ ਪਸ਼ੂ ਖੁੱਲਾ ਆ ਕੇ ਖੁਰਲੀ ਤੇ ਖਾਊਗਾ, ਕਿਉਂਕਿ ਬੰਨੇ ਪਸ਼ੂਆਂ ਦੇ ਉੱਤੇ ਤੇ ਇੰਨਾ ਪ੍ਰਬੰਧ ਕਰਨਾ ਔਖਾ ਹੋ ਜਾਂਦਾ ਹੈਗਾ, ਕਿਉਂਕਿ ਪਸ਼ੂ ਨੇ ਬੈਠਣਾ ਉੱਠਣਾ ਵੀ ਆ, ਗੋਹਾ ਵੀ ਕਰਨਾ, ਆਪਾਂ ਵੀ ਚੱਕਣਾ ਹੈਗਾ। ਤੇ ਜਿਹੜੇ ਹੈਗੇ ਆ ਕਿਊਬੀਕਲਾਂ ਦੇ ਵਿੱਚ ਤੁਹਾਡੇ ਸਫਾਈ ਬਹੁਤ ਆ ਜੇ ਆਪਾਂ ਦੇਖੀਏ। ਫਿਰ ਇਹਦੇ ਵਿੱਚ ਕੀ ਕਰਦੇ ਹੋ, ਮਿੱਟੀ ਵਗੈਰਾ ਪਾਉਂਦੇ ਹੋ, ਗੋਹਾ ਤਾਂ ਕੀ ਸਿਸਟਮ ਕਰਦੇ ਹੋ? ਵੀ ਨਹੀਂ ਤਾਂ ਪਸ਼ੂ ਟੋਏ ਪਾ ਦਿੰਦੇ ਆ,
ਇਹਦੇ ਚ ਟੋਇਆ ਟੋਏ ਪਾਉਂਦੇ ਤਾਂ ਹੈਗੇ ਆ, ਪਰ ਆਪਾਂ ਨਾ ਪ੍ਰੋਪਰ ਰੇਤਾ ਪਾਉਂਦੇ ਰਹੀਦਾ। ਮੰਨ ਲਓ ਜਿਵੇਂ ਆਪਾਂ ਨੂੰ ਲੱਗਦੀ ਆ ਘਟਦੀ ਆ, ਦੋ ਰੇੜੀਆਂ ਪਾਤੀਆਂ ਜਾਂ ਮੰਨ ਲਓ ਤਿੰਨ ਰੇੜੀਆਂ ਪਾਤੀਆਂ, ਰੋਜ਼ ਮੰਨ ਲਓ ਇੱਕ ਦਿਨ ਛੱਡ ਕੇ ਪਾਤੀਆਂ, ਜਦੋਂ ਵੀ ਘਟਦੀ ਲੱਗਦੀ ਆ ਉਦੋਂ ਆਪਾਂ ਪਾਉਂਦੇ ਰਹੀਦਾ।
ਰੇਤਾ ਪਾਉਂਦੇ ਰਹੇ। ਠੀਕ ਆ, ਗੋਹਾ ਚੱਕ ਕੇ ਤੇ ਉਦੋਂ ਮਗਰੋਂ ਨਾਲ ਹੀ ਉੱਥੇ ਆਪਾਂ ਜਿਹੜਾ ਹੈਗਾ ਵੀ ਰੇਤਾ ਪਾ ਦਿੰਦੇ ਹੈਗੇ।
ਹਾਂਜੀ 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 ਹਾਂਜੀ।
ਠੀਕ ਆ ਕਿਸਾਨ ਵੀਰੋ, ਤੁਸੀਂ ਦੇਖ ਲਓ ਜੇ ਇਦਾਂ ਦੀ ਸਾਫ਼ ਸਫਾਈ ਰਹੂਗੀ ਤੇ ਪਸ਼ੂਆਂ ਨੂੰ ਕੋਈ ਦਿੱਕਤ ਵੀ ਨਹੀਂ ਆਉਂਦੀਗੀ। ਜੇ ਕੋਈ ਭਰਾ ਕਹੂਗਾ ਵੀ ਰੋਜ਼ ਰੇਤਾ ਪਾਉਣਾ ਔਖਾ ਗਾ, ਤੁਹਾਨੂੰ ਇਹ ਵੀ ਦੱਸਦਾ ਕਿ ਜਦੋਂ ਪਸ਼ੂ ਬੰਨੇ ਹੁੰਦੇ ਉਦੋਂ ਇੰਨਾ ਕੰਮ ਹੁੰਦਾ ਗਾ, ਖੁੱਲੇ ਸ਼ੈੱਡ ਦੇ ਵਿੱਚ ਜਦੋਂ ਪਸ਼ੂ ਛੱਡ ਦਿੰਦੇ ਆ ਤੇ ਰੇਤਾ ਪਾ ਕੇ ਵੀ ਬਾਈ ਕਹਿੰਦਾ ਕੋਈ ਬਾਹਲਾ ਕੰਮ ਮਹਿਸੂਸ ਨਹੀਂ ਹੁੰਦਾ ਗਾ। ਤੇ ਜਿਹੜੇ ਭਰਾ ਨੇ ਮੰਨ ਕੇ ਚਲੋ ਹੁਣ ਬੰਨ ਕੇ ਕੰਮ ਕਰਦੇ ਆ, ਤੁਹਾਡੇ ਹਿਸਾਬ ਨਾਲ ਜਦੋਂ ਕੋਈ ਅੱਠ ਦਸ ਪਸ਼ੂ ਹੋ ਜਾਂਦੇ ਆ ਵੀ ਉਹਨੂੰ ਸ਼ੈੱਡ ਤੇ ਜਾ ਵੜਨਾ ਚਾਹੀਦਾ ਹੈਗਾ?
ਚਲੇ ਜਾਣਾ ਚਾਹੀਦਾ ਸ਼ੈੱਡ ਤੇ। ਮੰਨ ਲਓ ਦਸ ਪਸ਼ੂ ਹੈਗੇ ਆ, ਕਿਉਂਕਿ ਜੇ ਬੰਦੇ ਨੇ ਆਪ ਕੰਮ ਕਰਨਾ ਮੰਨ ਲਓ, ਫਿਰ ਉਹਨੂੰ ਸ਼ੈੱਡ ਪਾਉਣਾ ਜ਼ਰੂਰੀ।
ਫਿਰ ਸ਼ੈੱਡ ਪਾਉਣਾ ਪਊਗਾ ਨਾ, ਕਿਉਂਕਿ ਇਹਦੇ ਵਿੱਚ ਕੰਮ ਸੌਖਾ ਹੋ ਜਾਂਦਾ ਗਾ।
ਹਾਂਜੀ ਹਾਂਜੀ ਹਾਂਜੀ। ਬਹੁਤ ਬਹੁਤ ਸੌਖਾ ਹੋ ਜਾਂਦਾ।
ਬੰਨੇ ਪਸ਼ੂਆਂ 'ਚ ਪਾਣੀ ਪਿਆਉਣਾ, ਪੱਠੇ ਪਾਉਣੇ, ਟੋਕਰੇ ਚੱਕ ਚੱਕ ਲਈ ਜਾਣਾ ਔਖਾ ਹੋ ਜਾਂਦਾ।
ਹਾਂਜੀ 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 ਹਾਂਜੀ।
ਇਹਦੇ 'ਚ ਟੋਕਾ ਵਗੈਰਾ ਵੀ ਤੁਹਾਡੇ ਨਾਲ ਆ।
ਜਦੋਂ ਆਪਣੇ ਆਪਣੇ ਕੋਲੇ ਚਾਰ ਹੈਗਾ, ਸਵੇਰ ਡੇਢ ਦੋ ਘੰਟੇ ਦਾ ਕੰਮ ਆ, ਸ਼ਾਮ ਨੂੰ ਡੇਢ ਦੋ ਘੰਟੇ ਦਾ ਕੰਮ ਆ।
ਠੀਕ ਹੈ।
ਠੀਕ ਆ, ਸਾਰਾ ਦਿਨ ਆਪਾਂ ਫਰੀ ਆ ਜੇ ਆਪਾਂ।
ਉਦੋਂ ਬਾਅਦ ਫ੍ਰੀ ਹੋ ਜਾਂਦੇ, ਜਿਹੜਾ ਮਰਜ਼ੀ ਆਪਾਂ ਕੋਈ ਸਾਈਡ ਬਿਜ਼ਨਸ ਹੋਰ ਕਰਨਾ ਜਾਂ ਖੇਤੀਬਾੜੀ ਕਰਨੀ ਆ, ਉਹ ਵੀ ਆਪਾਂ ਕਰ ਸਕਦੇ ਹਾਂ।
ਹਾਂਜੀ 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 ਹਾਂਜੀ
ਅੱਛਾ, ਹੁਣ ਜਿਵੇਂ ਅੱਗੇ ਤੁਸੀਂ ਆਪਾਂ ਪਹਿਲਾਂ ਵੀ ਗੱਲ ਹੋਈ ਆ, ਤੇ ਫਿਰ ਵੀ ਜੇ ਆਪਾਂ ਮੰਨ ਕੇ ਚਲੋ ਅੱਗੇ ਜਿਵੇਂ ਆਪਣਾ ਹੈਗਾ, ਤੁਸੀਂ ਇਹ ਕੰਮ ਵਧਾਉਣ ਦਾ ਸੋਚਦੇ ਹੋ ਵੀ ਵਧਾਵਾਂਗੇ ਅੱਗੇ, ਵੀ ਜਿਵੇਂ ਜਿਵੇਂ ਕੰਮ ਵਧੂਗਾ ਫਿਰ ਇਹ ਸ਼ੈੱਡ ਜਿਹੜਾ ਤੁਸੀਂ ਕਹਿੰਦੇ ਵੀ ਖੇਤ ਸ਼ਿਫਟ ਕਰ ਦੋਗੇ।
ਹਾਂਜੀ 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 ਹਾਂਜੀ।
ਪਹਿਲਾਂ ਤੁਸੀਂ ਖੇਤੀ ਕਿੰਨੀ ਕਰਦੇ ਹੋ?
ਖੇਤੀ ਆਪਾਂ ਅੱਠ ਦਸ ਕਿੱਲੇ ਦੀ ਕਰਦੇ ਹਾਂ।
ਅੱਠ ਦਸ ਕਿੱਲਿਆਂ ਦੀ ਕਰਦੇ ਹੋ, ਤੇ
ਹਾਂਜੀ, ਤੇ ਹੁਣ ਖੇਤੀ ਉਹ ਹੁਣ ਵੀ ਉਨੀ ਕਰਦੇ ਆ।
ਹੁਣ ਵੀ ਉਹਨੇ ਤੁਸੀਂ ਖੇਤੀ ਲੰਮੇ ਸਮੇਂ ਤੋਂ ਕਰ ਰਹੇ ਆ, ਪਰ ਪਸ਼ੂਆਂ ਦਾ ਕੰਮ ਆ ਜਿਹੜਾ ਪਿਛਲੇ ਦੋ ਕੁ ਸਾਲਾਂ ਤੋਂ ਜਿਹੜਾ ਗਾਵਾਂ ਤੇ ਗਏ ਆ।
ਹਾਂਜੀ।
ਤੁਹਾਡੇ ਹਿਸਾਬ ਨਾਲ ਖੇਤੀ ਨਾਲੋਂ ਕਿਹੜੀ ਚੀਜ਼ ਵਧੀਆ ਲੱਗਦੀ ਤੁਹਾਨੂੰ, ਸ਼ੈੱਡ ਵਾਲਾ ਕੰਮ ਰੱਖ ਕੇ ਪਸ਼ੂ ਜਾਂ ਖੇਤੀ ਜ਼ਿਆਦਾ ਵਧੀਆ?
ਨਹੀਂ, ਮੈਨੂੰ ਇਹ ਵਾਲਾ ਵਧੀਆ ਲੱਗਦਾ।
ਅੱਛਾ, ਕਾਰਨ?
ਕਾਰਨ ਬਈ ਜਦੋਂ ਆਪਾਂ ਬਰੀਡ ਤੇ ਕੰਮ ਕਰਦੇ ਆ ਨਾ, ਉਦੋਂ ਕੰਮ ਕਰਨ ਦਾ ਮਜ਼ਾ ਹੀ ਵੱਖਰਾ।
ਠੀਕ ਹੈ, ਠੀਕ ਹੈ।
ਹਾਂ, ਉਦੋਂ ਤਾਂ
ਯਾਨੀ ਕਿ ਮੇਨ ਗੱਲ ਇਹ ਆ ਤੁਹਾਡੇ ਬਈ ਜੇ ਕੋਈ ਕੰਮ ਕਰਨਾਗਾ ਤਾਂ ਬਰੀਡ ਵੀ ਨਾਲ ਆਪਣੀ ਹੋਣੀ ਚਾਹੀਦੀ ਤਾਂ ਕਿ ਪਸ਼ੂ ਚੰਗੇ ਦੁੱਧ ਵਾਲੇ ਹੋਣ, ਫੇਰ ਹੀ ਫਾਇਦਾ।
ਬਰੀਡ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ।
ਹਾਂਜੀ, ਬਰੀਡ ਤੋਂ ਬਿਨਾ ਫਾਰਮ ਕਾਮਯਾਬ ਨਹੀਂ ਹੋ ਸਕਦਾ।
ਬਿਲਕੁਲ, ਵੀ ਇਹ ਨਹੀਂ ਹੈਗਾ ਆਪਣੇ ਕੋਲ ਦਸ ਪੰਦਰਾਂ ਲੀਟਰ ਵਾਲੀਆਂ ਗਾਵਾਂ ਦਾ ਆਪਾਂ ਇਕੱਠ ਕਰ ਲਗੇ ਸ਼ੈੱਡ ਪਾਉਣ ਲੱਗ ਪਗੇ, ਬਾਅਦ ਚੋਂ ਪੈਸੇ ਲੈਣੇ ਹੀ ਨਹੀਂਗੇ।
ਨਹੀਂ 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 ਨਹੀਂ। ਹਾਂਜੀ, ਆਪਣੇ ਕੋਲੇ ਜਿੰਨੀਆਂ ਵੀ ਹੁਣ ਸੱਤ ਗਾਵਾਂ, ਦੋ ਗਾਵਾਂ ਸੂਈਆਂ ਨੇ, ਸੱਤ ਗਾਵਾਂ ਆਪਣੇ ਕੋਲੇ ਸੂਣ ਵਾਲੀਆਂ ਨੇ।
ਠੀਕ ਹੈ, ਠੀਕ ਹੈ ਜੀ।
ਸੱਤੇ ਸੱਤਾਂ ਦੇ ਵਿੱਚੋਂ ਪੰਜ ਆਪਣੀਆਂ ਵਰਲਡ ਵਾਈਡ ਤੋਂ ਗੱਭਣ ਨੇ, ਦੋ ਏ ਬੀ ਐਸ ਤੋਂ ਗੱਭਣ ਨੇ।
ਦੋ ਏ ਬੀ ਐਸ ਤੋਂ ਨੇ, ਯਾਨੀ ਕਿ ਸਾਰੇ ਟੌਪ ਦੇ ਹੀ ਆਪਾਂ ਸੀਮਨ ਲਾਇਆ ਤਾਂ ਕਿ ਬਰੀਡ ਚੰਗੀ ਆਵੇ।
ਹਾਂਜੀ ਹਾਂਜੀ ਹਾਂਜੀ। ਉਹ ਆਪਣੀ ਇੱਕ ਗਾਂ ਸੂਈ ਆ, ਉਹ ਬਾਰਕਲੇ ਦੀ ਵੱਛੀ ਆ।
ਠੀਕ ਹੈ ਜੀ।
ਇਹ ਵੀਹ ਬਾਈ ਦਿਨ ਦੀ ਆ।
ਵੀਹ ਬਾਈ ਦਿਨ ਦੀ ਹੈ।
ਹਾਂਜੀ
ਠੀਕ ਹੈ ਜੀ। ਤੇ ਜਿਹੜੇ ਆਪਾਂ ਸੀਮਨ ਵਰਤੇ ਆ ਉਹ ਕਨਵੈਨਸ਼ਨਲ ਜਾਂ ਸੈਕਸਡ ਲਾਉਣੇ ਆਪਾਂ?
ਹਾਂਜੀ। ਨਹੀਂ, ਆਪਾਂ ਸੀਮਨ ਕਨਵੈਨਸ਼ਨਲ ਹੀ ਲਾਉਣੇ ਆ, ਨੈਸਲੇ ਦੇ ਥਰੂ ਲਏ ਸੀ, ਆਪਣੇ ਕੋਲੇ ਐਲ ਐਫ ਨੰਬਰ ਆ ਉਹਦੇ ਤੇ।
ਠੀਕ ਹੈ, ਠੀਕ ਹੈ, ਠੀਕ ਹੈ। ਐਲ ਐਫ ਨੰਬਰ ਦੇ ਵਿੱਚ ਜੋ ਉਹਨੇ ਸਬਸਿਡੀ ਦੇ ਸੀਮਨ ਆਪਾਂ ਉਹ ਵਰਤਿਆ ਗਾ।
ਹਾਂਜੀ, ਉਹਦੇ ਤੇ ਆਪਾਂ ਨੂੰ ਸਬਸਿਡੀ ਮਿਲ ਜਾਂਦੀ ਆ ਤੀਹ ਪਰਸੈਂਟ ਦੇ ਲਗਭਗ।
ਠੀਕ ਹੈ।
ਮੰਨ ਲਓ ਜਿਹੜਾ ਪੰਦਰਾਂ ਸੌ ਵਾਲਾ ਸੀਮਨ ਆ, ਉਹ ਆਪਾਂ ਨੂੰ ਹਜ਼ਾਰ ਦਾ ਪੈ ਜਾਂਦਾ।
ਬਾਕੀ ਗੱਲ ਇਹ ਵੀ ਹੈ ਵੀ ਜਦੋਂ ਆਪਾਂ ਦਸ ਪਸ਼ੂਆਂ ਦੀ ਏ ਆਈ ਕਰ ਲਈ ਤੇ ਦਸ ਮਗਰ ਤਿੰਨ ਚਾਰ ਵੱਛੀਆਂ ਹੀ ਸਾਂਭ ਸਕਦੇ ਹਾਂ ਆਪਾਂ, ਉਹ ਨਾਰਮਲੀ ਕਨਵੈਨਸ਼ਨਲ ਆ ਆ ਹੀ ਜਾਣੀਆਂ।
ਹਾਂਜੀ ਹਾਂ ਹਾਂਜੀ ਹਾਂਜੀ। ਦਸਾਂ ਦੇ ਵਿੱਚੋਂ ਆਪਾਂ ਨੂੰ ਛੇ ਵੱਛੀਆਂ ਤਾਂ ਲਗਭਗ ਆਪਾਂ ਨੂੰ ਆ ਜਾਂਦੀਆਂ, ਤੇ ਆਪਾਂ ਉਹਨਾਂ ਵੱਛੀਆਂ ਦੀ ਪ੍ਰੋਪਰ ਤਰ੍ਹਾਂ ਮੰਨ ਲਓ ਵੀ ਸਾਂਭ ਸੰਭਾਲ ਕਰ ਸਕਦੇ।
ਸਾਂਭ ਸੰਭਾਲ ਕਰ ਸਕਦੇ। ਜੇ ਜ਼ਿਆਦਾ ਤੇ ਜਾਵਾਂਗੇ ਤੇ ਫਿਰ ਖਾਣ ਵਾਲੇ ਮੂੰਹ ਜ਼ਿਆਦੇ ਹੋ ਜਾਣਗੇ, ਦੁੱਧ ਵਾਲੇ ਥੋੜੇ, ਫਿਰ ਦਿੱਕਤ ਆਉਂਦੀ ਹੈ।
ਨਹੀਂ, ਨਹੀਂ ਕਰ ਸਕਦੇ। ਇੱਕ ਵੱਛੀ ਨੂੰ ਬਾਈ ਆਪਾਂ ਛੇ ਕਿਲੋ ਦੁੱਧ ਪਿਆਉਣੇ ਆ ਮੰਨ ਲਓ ਡੇਲੀ ਦਾ, ਤਿੰਨ ਮਹੀਨੇ ਲਗਾਤਾਰ ਦੁੱਧ ਪਿਆਉਣਾ ਹੁੰਦਾ, ਤੇ ਜੇ ਆਪਣੇ ਕੋਲ ਜ਼ਿਆਦਾ ਵੱਛੀਆਂ ਆਉਣਗੀਆਂ ਫਿਰ।
ਬਿਲਕੁਲ, ਡੇਲੀ ਦਾ ਫਿਰ ਦੁੱਧ ਉਹਨਾਂ ਤੇ ਹੀ ਰਹਿ ਜਾਊਗਾ, ਪਾਉਣ ਜੋਗਾ ਘਟ ਜਾਊਗਾ।
ਹਾਂਜੀ ਹਾਂਜੀ
ਜਦੋਂ ਵੱਡੇ ਲੈਵਲ ਜਾ ਵੜਦੇ ਉਦੋਂ ਸਰ ਜਾਂਦਾ ਹੈਗਾ।
ਹਾਂਜੀ ਹਾਂਜੀ।
ਕਿਸਾਨ ਵੀਰੋ, ਤੁਹਾਨੂੰ ਜਿਹੜੀ ਹੈਗੀ ਮੋਟੀ ਮੋਟੀ ਆਪਾਂ ਸ਼ੈੱਡ ਬਾਰੇ ਤੇ ਨਵਾਂ ਜਿਹੜੇ ਭਰਾਵਾਂ ਨੇ ਕੰਮ ਸਟਾਰਟ ਕਰਨਾ ਉਹਨੂੰ ਜਾਣਕਾਰੀ ਦੇਤੀ ਹੈ। ਜਿਹਨੂੰ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜਾ ਕੋਈ ਹੋਰ ਭਰਾ ਸ਼ੈੱਡ ਵਗੈਰਾ ਬਣਾਉਣਾ ਚਾਹੁੰਦਾ, ਕੰਮ ਸ਼ੁਰੂ ਕਰਨਾ ਚਾਹੁੰਦਾ, ਉਹਦੇ ਨਾਲ ਵੀ ਤੁਸੀਂ ਜਿਹੜੀ ਹੈਗੀ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਹੋਰ ਭਰਾ ਨੂੰ ਵੀ ਇਹ ਤੋਂ ਕੁਝ ਸਿੱਖਣ ਨੂੰ ਮਿਲ ਜੇ। ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਜਿਹੜੀ ਅਗਲਾ ਕੱਢ ਲੈਂਦਾ ਹੈਗਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।